ਦਿਨੇ ਬਿਜਲੀ ਦੇਣ ਦੇ ਵਾਅਦਾ ਪੂਰਾ ਕੀਤਾ।
ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਮੇਰੇ ਪੰਜਾਬ ਵਾਸੀ ਠੀਕ ਠਾਕ ਹੋਣਗੇ। ਮੈਂ ਤੁਹਾਡੀ ਆਪਣੀ Sukhjinder Toor. ਮੇਰਾ ਅੱਜ ਦਾ ਵਿਸ਼ਾ ਹੈ ਭਖਦੇ ਮਸਲੇ। ਮੁੱਖ ਮੰਤਰੀ ਭਗਵੰਤ ਮਾਨ ਜੀ, ਬੁਲਾਈ ਫਤਿਹ ਪ੍ਰਵਾਨ ਕਰਨੀ। ਸਰ, ਸਰਕਾਰਾਂ ਉਹੀ ਚੰਗੀਆਂ ਹੁੰਦੀਆਂ ਹਨ ਜੋ ਲੋਕ ਪੱਖੀ ਸਕੀਮਾਂ ਲੈ ਕੇ ਆਉਣ, ਜਿਵੇਂ ਕਿ ਮੁੱਖ ਮੰਤਰੀ ਸਿਹਤ ਕਾਰਡ ਦੀ ਗਰੀਬਾਂ ਅਤੇ ਮੀਡੀਅਮ ਪਰਿਵਾਰਾਂ ਨੇ ਸੱਥਾਂ ਵਿੱਚ ਬਹਿ ਕੇ ਰੱਜਵੀਂ ਸ਼ਲਾਘਾ ਕੀਤੀ। ਸਰਕਾਰੀ ਮੁਲਾਜ਼ਮਾਂ ਨੇ ਵੀ ਸੋਹਲੇ ਗਾਏ, ਕਿਉਂਕਿ ਉਹਨਾਂ ਨੂੰ ਵੀ ਰਿਬਰਸਮੈਂਟ ਲੈਣ ਮੌਕੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣੇ ਪੈਂਦੇ ਸਨ। ਨਾਲੇ ਇਸ ਸਕੀਮ ਨਾਲ ਕਰਪਸ਼ਨ ਨੂੰ ਵੀ ਠੱਲ੍ਹ ਪਵੇਗੀ। ਤੁਸੀਂ ਖਾਲੇ, ਕੱਸੀਆਂ ਵੀ ਪੱਕੇ ਕਰਵਾਏ ਅਤੇ ਟੇਲਾਂ 'ਤੇ ਪਾਣੀ ਪਹੁੰਚਾਇਆ। ਕਿਸਾਨਾਂ ਨੂੰ ਨਿਰਵਿਘਨ ਤੇ ਵਾਧੂ ਬਿਜਲੀ ਦਿੱਤੀ। ਕਿਸਾਨਾਂ ਨਾਲ ਦਿਨੇ ਬਿਜਲੀ ਦੇਣ ਦਾ ਵਾਅਦਾ ਪੂਰਾ ਕੀਤਾ। ਆਮ ਆਦਮੀ ਕਲੀਨਿਕ ਵਿੱਚ ਬੇਹਿਸਾਬੀਆਂ ਦਵਾਈਆਂ ਭੇਜੀਆਂ। ਪਹਿਲੀ ਵਾਰ ਵਿਧਾਨ ਸਭਾ ਵਿੱਚ ਪੰਜ ਬਿੱਲ ਵੀ ਸਰਬਸੰਮਤੀ ਨਾਲ ਪਾਸ ਹੋਏ। ਪਰਚੀ ਅਤੇ ਖਰਚੀ ਤੋਂ ਬਗੈਰ ਨੌਕਰੀਆਂ ਵੀ ਦਿੱਤੀਆਂ। ਇਹ ਕੋਈ ਪ੍ਰਾਪਤੀਆਂ ਘੱਟ ਨਹੀਂ ਹਨ। ਮੁੱਖ ਮੰਤਰੀ ਸਾਹਿਬ, ਤੁਹਾਡੇ ਆਲੇ ਦੁਆਲੇ ਇਕੱਠੀ ਹੋਈ ਜੁੰਡਲੀ ਤੁਹਾਡੇ ਤੋਂ ਗਲਤ ਫੈਸਲੇ ਕਰਵਾ ਰਹੀ ਹੈ। ਤੁਸੀਂ ਇੱਕ ਕਿਸਾਨ ਪਰਿਵਾਰ ਦੇ ਪੁੱਤਰ ਹੋ ਅਤੇ ਮੀਡੀਅਮ ਪਰਿਵਾਰ ਵਿੱਚ ਆਉਂਦੇ ਹੋ। ਪਹਿਲਾਂ ਤੁਸੀਂ ਕਿਸਾਨਾਂ ਨੂੰ ਭੁਲੇਖੇ ਵਿੱਚ ਰੱਖ ਕੇ ਧਰਨਾ ਚੁਕਵਾ ਦਿੱਤਾ। ਉਹ ਕਦਮ ਵੀ ਤੁਹਾਡਾ ਗਲਤ ਸੀ। ਮੁੱਖ ਮੰਤਰੀ ਸਾਹਿਬ, ਦੋਸਤ ਉਹ ਹੁੰਦਾ ਹੈ ਜੋ ਦੋਸਤ ਦੀ ਗਲਤੀ ਦੱਸੇ। ਮੁੱਖ ਮੰਤਰੀ ਸਾਹਿਬ, 85% ਕਿਸਾਨਾਂ ਦੇ ਇੱਥੇ 5 ਕਿੱਲੇ ਜ਼ਮੀਨ ਆਉਂਦੀ ਹੈ ਅਤੇ 75% ਕਿਸਾਨ ਪਿੰਡਾਂ ਵਿੱਚ ਰਹਿੰਦੇ ਹਨ। ਇਹਨਾਂ ਲੋਕਾਂ ਨੇ ਹੀ ਤੁਹਾਨੂੰ ਜਿਵੇਂ ਗੜੇ ਪੈਂਦੇ ਹਨ, ਉਸ ਤਰ੍ਹਾਂ ਤੁਹਾਨੂੰ ਵੋਟਾਂ ਪਾਈਆਂ ਅਤੇ ਆਮ ਆਦਮੀ ਪਾਰਟੀ ਹਨੇਰੀ ਵਿੱਚੋਂ ਪੈਦਾ ਹੋਈ ਬਦਲਾਅ ਲਈ ਪਾਰਟੀ ਹੈ। ਆਮ ਆਦਮੀ ਕੋਲ ਪਿੰਡਾਂ ਵਿੱਚ ਹੇਠਲੇ ਪੱਧਰ 'ਤੇ ਪਾਰਟੀ ਸੰਗਠਨ ਵੀ ਨਹੀਂ ਹੈ। ਤੁਹਾਨੂੰ ਧਿਆਨ ਤਾਂ ਪਾਰਟੀ ਸੰਗਠਨ ਵੱਲ ਦੇਣਾ ਚਾਹੀਦਾ ਸੀ, ਪਰ ਤੁਸੀਂ ਲੈਂਡ ਪੂਲਿੰਗ ਸਕੀਮ ਲਿਆ ਕੇ ਕਿਸਾਨਾਂ ਦੇ ਵਿਰੋਧੀ, ਮਜ਼ਦੂਰ ਵਿਰੋਧੀ, ਦੁਕਾਨਦਾਰ ਵਿਰੋਧੀ ਸਾਬਤ ਹੋ ਰਹੇ ਹੋ। ਜੇਕਰ ਤੁਸੀਂ ਬੇਜ਼ਿੱਦ ਰਹੇ ਤਾਂ ਪੰਜਾਬ ਦੇ ਹਾਲਾਤ ਵਿਗੜ ਸਕਦੇ ਹਨ, ਜਿਨ੍ਹਾਂ ਨੂੰ ਕੰਟਰੋਲ ਕਰਨਾ ਸਰਕਾਰ ਦੇ ਵੱਸ ਨਹੀਂ ਰਹਿਣਾ। ਇਹ ਅੰਦੋਲਨ ਹਨੇਰੀ ਵਾਂਗ ਫੈਲੇਗਾ। ਆਸ ਰੱਖਦੀ ਹਾਂ ਕਿ ਪਰਮਾਤਮਾ ਮੇਰੇ ਪੰਜਾਬ 'ਤੇ ਸਵੱਲੀ ਨਿਗਾਹ ਰੱਖੇ। ਮੈਂ ਉਸ ਘੜੀ ਦੀ ਉਡੀਕ ਕਰਦੀ ਹਾਂ ਕਿ ਤੁਸੀਂ ਕਿਹੜੇ ਸੁਲੱਖਣੇ ਟਾਈਮ ਲੈਂਡ ਪੂਲਿੰਗ ਪਾਲਿਸੀ ਵਾਪਸ ਲਵੋਗੇ ਅਤੇ ਕਿਸਾਨਾਂ ਦੀਆਂ ਦੁਆਵਾਂ ਲਵੋਗੇ।
ਸਰਕਾਰ ਵੱਲੋਂ ਕੀਤੇ ਗਏ ਚੰਗੇ ਕੰਮਾਂ ਤੇ ਲੈਂਡ ਪੂਲਿੰਗ ਪਾਲਿਸੀ ਭਾਰੂ ਪੈਂਦੀ ਚਿੱਟੇ ਦਿਨ ਵਾਂਗ ਦਿਖਾਈ ਦੇ ਰਹੀ ਹੈ। ਮੈਂ ਤੁਹਾਡੀ ਆਪਣੀ Sukhjinder Toor. ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੀ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਮੇਰੀ ਵੀਡੀਓ ਨੂੰ ਸ਼ੇਅਰ ਕਰਨਾ। ਸਤਿ ਸ੍ਰੀ ਅਕਾਲ ਜੀ।